Ask and it will give to you. Seek and you will find, knock and the door will be open to you. ਜਦੋਂ ਤਾਰਾ ਡਿੱਗੀ, ਉਹਨੇ ਸੱਟਾਂ ਸਹੀਆਂ, ਫਿਰ ਉੱਠੀ, ਫਿਰ ਉੱਠੀ, ਫਿਰ ਦਿਲ ਟੁੱਟਿਆ, ਹਜ਼ਾਰਾਂ ਵਾਰ ਹੌਸਲੇ ਟੁੱਟੇ, ਪਰ ਕਿਤੇ ਨਾ ਕਿਤੇ ਕੋਈ ਉਮੀਦ ਤਾਂ ਸੀ ਜਿਊਣ ਦੀ ਜਾਂ ਫਿਰ ਆਪਣੀ ਪਰੀ ਲਈ। ਇਸ ਵਾਰ ਤਾਰਾ ਖੜ੍ਹੀ ਹੋਈ। ਕਿਸ ਤਾਕਤ ਨੇ ਉਠਾਇਆ, ਇਹ ਹਾਲੇ ਵੀ ਅਧੂਰਾ ਜਵਾਬ ਸੀ ਉਹਦੇ ਲਈ। ਪਰ ਇਹ ਤਾਰਾ ਦੀ ਕਹਾਣੀ ਨਹੀਂ, ਹਜ਼ਾਰਾਂ ਔਰਤਾਂ ਦੀ ਕਹਾਣੀ ਹੈ, ਜਾਂ ਇਹ ਕਹਿ ਲਵੋ ਕਿ ਉਹਨਾਂ ਲੋਕਾਂ ਦੀ ਕਹਾਣੀ ਹੈ ਜੋ ਕਿਸੇ ਨਾ ਕਿਸੇ ਕਰਕੇ ਜ਼ਿੰਦਗੀ ਜਿਊਣ ਦੀ ਲੜਾਈ ਲੜਦੇ ਆ। ਦੇਖੋ, ਤਾਰਾ ਵੀ ਹੁਣ ਇਸ ਦੁੱਖਾਂ ਦੀ ਕੜੀ ਨੂੰ ਤੋੜਨ ਲੱਗੀ, ਆਪਣਾ ਪਿੰਜਰਾ ਖੋਲ੍ਹਣ ਲੱਗੀ ਆ, ਇਸ ਉਮੀਦ ਨੂੰ ਲੈ ਕੇ ਕਿ ਉਹਨੇ ਉੱਡਣਾ ਏ, ਖੁਸ਼ੀਆਂ ਇਕੱਠੀਆਂ ਕਰਨੀਆਂ ਏ ਆਪਣੇ ਆਲ੍ਹਣੇ ਵਿੱਚ। ਉਹਨਾਂ ਆਪਣੀ ਜ਼ਿੰਦਗੀ ਦੀ ਚਾਬੀ ਉਸ ਵਿਅਕਤੀ ਦੇ ਹੱਥ ਵਿੱਚ ਦੇ ਦਿੱਤੀ ਸੀ ਜੋ ਸਿਰਫ ਚੋਗਾ ਦਿੰਦਾ ਸੀ, ਦੁੱਖ ਸੁੱਖ, ਖੁਸ਼ੀਆਂ ਨਹੀਂ। ਸ਼ਾਇਦ ਇਹੀ ਫਰਕ ਹੈ ਮਨੁੱਖ ਤੇ ਜਾਨਵਰ ਵਿੱਚ। ਹੁਣ ਤਾਰਾ ਨੂੰ ਇਹ ਪਰਿਭਾਸ਼ਾ ਸਮਝ ਆਉਣ ਲੱਗ ਗਈ ਸੀ। ਤਾਰਾ ਇਸ ਮੋੜ 'ਤੇ ਕਿਵੇਂ ਆਈ, ਇਹ ਵੀ ਇੱਕ ਸਵਾਲ ਸਾਡੇ ਸਾਹਮਣੇ ਆ। ਪਰੰਪਰਾ, ਰੀਤੀ ਰਿਵਾਜ, ਕਦਰਾਂ ਕੀਮਤਾਂ ਸਾਨੂੰ ਕੌਣ ਦਿੰਦਾ, ਕਿੱਥੋਂ ਸ਼ੁਰੂ ਹੁੰਦੀਆਂ, ਦੇਖਣਾ ਤਾਂ ਬਣਦਾ ਹੈ ਨਾ। ਤਾਰਾ ਛੋਟੇ ਜਿਹੇ ਇੱਕ ਪਿੰਡ ਵਿੱਚ ਮੱਧ ਵਰਗ ਦੇ ਪਰਿਵਾਰ ਵਿੱਚ ਪੈਦਾ ਹੋਈ ਸੀ। ਉਹਦਾ ਪਰਿਵਾਰ ਸਿੱਖ ਵਿਚਾਰਾਂ ਦਾ ਸੀ, ਜੋ ਧਰਮ ਦੀ ਪਾਲਣਾ ਕਰਨ ਵਾਲਾ, ਨੇਕ, ਜਿੰਦਾ ਦਿਲ ਸੀ। ਪਿਤਾ ਪੁਲਿਸ ਮਹਿਕਮੇ ਵਿੱਚ ਹੋਣ ਕਰਕੇ ਪੰਜਾਬ ਤੋਂ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਆ ਬਸੇ। ਮਾਂ ਬੜੀ ਸੁਘੜ, ਸਿਆਣੀ, ਕੰਮਕਾਜੀ, ਰੱਬ ਦਾ ਨਾਂ ਲੈਣ ਵਾਲੀ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਬੜੀ ਖੁਸ਼ੀ-ਖੁਸ਼ੀ ਕਰ ਰਹੀ ਸੀ। ਪਰਿਵਾਰ ਵੱਡੇ ਸ਼ਹਿਰ ਵਿੱਚ ਵੀ ਖੁਸ਼ ਸੀ। ਆਮ ਤੌਰ 'ਤੇ ਕਿਹਾ ਜਾਂਦਾ ਹੈ, ਵੱਡੀਆਂ ਥਾਵਾਂ ਵਿੱਚ ਵੱਡੀਆਂ ਮੁਸ਼ਕਿਲਾਂ, ਪਰ ਤਾਰਾ ਦੇ ਪਰਿਵਾਰ ਵਿੱਚ ਹਾਲੇ ਤੱਕ ਅਜਿਹਾ ਨਹੀਂ ਸੀ। ਤਾਰਾ ਆਪਣੇ ਪਾਪਾ ਦੀ ਇੰਨੀ ਪਿਆਰੀ ਬੇਟੀ ਸੀ ਕਿ ਉਹਦੇ ਪਾਪਾ ਜਦੋਂ ਵੀ ਡਿਊਟੀ ਤੋਂ ਘਰ ਆਉਂਦੇ, ਉਹਦੇ ਲਈ ਆਪਣੀ ਜੇਬ ਵਿੱਚ ਮਿੱਠੀਆਂ ਗੋਲੀਆਂ ਜ਼ਰੂਰ ਲੈ ਕੇ ਆਉਂਦੇ। ਹੁਣ ਤਾਂ ਤਾਰਾ ਨੂੰ ਜਿਵੇਂ ਆਦਤ ਜਿਹੀ ਬਣ ਗਈ ਸੀ ਕਿ ਪਾਪਾ ਨੇ ਘਰ ਦਾ ਦਰਵਾਜ਼ਾ ਖੋਲ੍ਹਿਆ, ਨਹੀਂ ਤੇ ਤਾਰਾ ਪਾਪਾ ਦੇ ਸਾਹਮਣੇ ਆਪ ਖਲੋ ਜਾਂਦੀ ਤੇ ਸਿੱਧੀ ਨਿਗਾਹ ਜੇਬ ਉੱਤੇ ਜਾਂਦੀ ਕਿ ਪਾਪਾ ਹੁਣੇ ਆਪਣੀ ਜੇਬ ਵਿੱਚੋਂ ਮਿੱਠੀਆਂ ਗੋਲੀਆਂ ਕੱਢਣਗੇ। ਇਹ ਸਿਲਸਿਲਾ 6 ਸਾਲ ਤੱਕ ਚੱਲਦਾ ਰਿਹਾ। ਹੁਣ ਤਾਰਾ ਥੋੜ੍ਹੀ ਜਿਹੀ ਸਮਝ ਵਾਲੀ ਹੋ ਗਈ ਸੀ। ਉਹਨੂੰ ਆਪਣੇ ਨਾਲ ਕੋਈ ਖੇਡਣ ਕੁੱਦਣ ਵਾਲਾ, ਗੱਲਾਂ ਕਰਨ ਨੂੰ ਚਾਹੀਦਾ ਸੀ। ਫਿਰ ਉਹ ਰੱਖੜੀ ਵਾਲੇ ਦਿਨ ਵੀ ਉਦਾਸ ਹੋ ਜਾਂਦੀ ਸੀ, ਕਿਉਂਕਿ ਆਪਣੇ ਆਂਢ ਗੁਆਂਢ ਵਿੱਚ ਮਨਾਏ ਜਾਂਦੇ ਤਿਉਹਾਰ।